ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ 7 ਵੱਜ ਚੁੱਕੇ ਨੇ ਜੀ ਤੇ ਮੀਂਹ ਦੀ ਸਿੱਗ ਸਿੱਗ ਹਨਾ, ਸਾਉਣ ਦੀ ਝੜੀ। ਅੱਜ ਹੈਗੀ ਜੀ ਸੰਗਰਾਂਦ ਤੇ 16 ਤਰੀਕ ਅੱਜ ਹਨਾ, 16 ਕਿ 17 ਹੈ। ਅੱਜ ਹੈਗੀ ਜੀ 16 ਤਰੀਕ ਆ ਕਿ 17, ਮੈਨੂੰ ਇੰਨਾ ਪੱਕ ਪਤਾ ਨਹੀਂ ਹੈਗਾ। ਅੱਜ ਸੰਗਰਾਂਦ ਆ, ਸਾਵਣ ਦੇ ਮਹੀਨੇ ਦੀ ਹਨਾ। ਵਾਹਿਗੁਰੂ ਇਹ ਮਹੀਨਾ ਹਨਾ ਸਾਰਿਆਂ ਲਈ ਵਧੀਆ ਹੋਵੇ। ਤੇ ਊਂ ਕਹਿੰਦੇ ਹੁੰਦੇ ਨੇ ਜੇ ਬੁੱਧਵਾਰੀ ਸੰਗਰਾਂਦ ਹੋਵੇ ਜਾਂ ਸ਼ਨੀਵਾਰੀ ਸੰਗਰਾਂਦ ਹੋਵੇ, ਬਾਰਿਸ਼ ਵੱਧ ਪੈਂਦੀ ਹੁੰਦੀ ਹੈ, ਮੀਂਹ ਵੱਧ ਪੈਂਦਾ ਹੁੰਦਾ ਹੈਗਾ। ਤੇ ਸਿਆਣੇ ਬਜ਼ੁਰਗਾਂ ਦੀਆਂ ਹਨਾ ਕਾਢਾਂ ਨੇ, ਜਿਹੜੇ ਨੁਕਤੇ ਨੇ ਅਜਮਾਏ ਹੋਏ ਹੁੰਦੇ ਨੇ, ਵੀ ਕੋਈ ਵੀ ਹੁੰਦਾ ਨੁਕਤਾ, ਚਾਹੇ ਦਵਾਈ ਦਾ ਹੋਵੇ। ਜੇ ਸਿਆਣੇ ਬਜ਼ੁਰਗਾਂ ਦੀ ਕਹਾਵਤ ਹੈ, ਕਹਿੰਦੇ ਜੇ ਸਾਉਣ ਦੇ ਮਹੀਨੇ ਦੀ ਕੋਈ ਵੀ ਸੰਗਰਾਂਦ ਜਾਂ ਬੁੱਧਵਾਰੀ ਜਾਂ ਸ਼ਨੀਵਾਰੀ ਆਵੇ ਹਨਾ, ਫਿਰ ਕਹਿੰਦੇ ਉਸ ਮਹੀਨੇ 'ਚ ਬਾਰਿਸ਼ ਵੱਧ ਹੁੰਦੀ ਹੈਗੀ। ਫਿਰ ਤੁਸੀਂ ਦੱਸਿਓ ਵੀ ਹੁੰਦੀ ਹੈ ਜਾਂ ਨਾ ਹੁੰਦੀ ਹੈਗੀ। ਮੈਂ ਇੱਧਰ ਉਹ ਦੇਖਣ ਆਈ ਸੀਗੀ, ਇੱਕ ਕੇਨੀ ਪਤਾ ਨਹੀਂ ਖੇਤ ਰਹਿ ਗਈ। ਮੈਂ ਕਿਹਾ ਕੀ ਆ ਟਰੈਕਟਰ ਤੇ ਪਈ ਹੋਵੇ, ਹੈ ਨਹੀਂ ਟਰੈਕਟਰ ਤੇ। ਤੇ ਅੱਜ ਹੈਗੀ ਸੰਗਰਾਂਦ, ਵਾਹਿਗੁਰੂ ਕਿਰਪਾ ਕਰੇ। ਘੁੱਗੀਆਂ ਵਿਚਾਰੀਆਂ ਦਾਣੇ ਭਾਲਦੀਆਂ, ਉਹਨਾਂ ਨੂੰ ਪਾਵਾਂ। ਹੁਣ ਵਿਹੜਾ ਸੰਭਰ ਕੇ ਹਟੀ ਆਂ ਪੱਕਾ, ਇੱਥੇ ਪੱਕੇ ਵਿਹੜੇ ਦੇ ਵਿੱਚ ਦਾਣੇ ਪਾਉਂਗੀ। ਤੇ ਹਜੇ ਮੱਝਾਂ ਨਵ੍ਹਾਉਣੀਆਂ ਨੇ, ਬਾਹਰ ਕੱਢਣੀਆਂ ਨੇ, ਬਹੁਤ ਸਾਰਾ ਕੰਮ ਪਿਆ। ਬੱਚੇ ਸਕੂਲ ਤੋਰੇ ਨੇ ਹੁਣ ਤੱਕ। ਤੇ ਅੰਬ ਕੱਢੇ ਨੇ ਜਿਹੜੇ ਆਪਾਂ ਰਾਤ ਨੂਣ ਲਾ ਕੇ ਬਾਲਟੀ ਦੇ ਵਿੱਚ ਪਾਏ ਸੀ, ਕੱਲ੍ਹ ਵਾਲੇ ਵਲੌਗ ਤੁਸੀਂ ਦੇਖਿਆ ਹੋਊਗਾ। ਅੱਜ ਆਪਾਂ ਅਚਾਰ ਇਹਨਾਂ ਨੂੰ ਆਥਣ ਤੱਕ, ਹਜੇ ਪਾਣੀ ਨੁੱਚੜਦਾ ਇਹਨਾਂ ਦਾ, ਦਿਖਾਉਣਾ ਤੁਹਾਨੂੰ। ਇਹਨਾਂ ਦਾ ਪਾਣੀ ਨੁੱਚੜਦਾ ਹਜੇ, ਤੇ ਜਦੋਂ ਪਾਣੀ ਨੁੱਚੜ ਗਿਆ ਫਿਰ ਇਹਨੂੰ ਮੰਜੇ ਤੇ ਪਾ ਦੇਵਾਂਗੇ। ਇਹ ਅੰਬ ਆਪਾਂ ਲੈਤੇ ਸੀ 12 ਕਿਲੋ, 12.5 ਕਿਲੋ, ਤੇ 2 ਕਿਲੋ ਗਿਟਕਾਂ ਨਿਕਲੇ ਹੋਏ, 10 ਕਿਲੋ ਰਹਿ ਗਏ ਹੋਣਗੇ। ਇਹ ਸੁੱਕ ਕੇ ਬਸ 8 ਕੁ ਕਿਲੋ ਰਹਿ ਜਾਣਗੇ। ਪਿਛਲੇ ਸਾਲ ਵਾਲਾ ਅਚਾਰ ਪਿਆ ਗਾ ਹਨਾ, ਪਿਛਲੇ ਸਾਲ ਵਾਲਾ ਅਚਾਰ ਪਿਆ। ਮਾਸੀ ਕੇ ਰੌਲਾ ਪਈ ਜਾਂਦਾ ਕਿਉਂਕਿ ਪੰਚਾਇਤ ਕਰਕੇ ਹਨਾ। ਘੁੱਗੀਆਂ ਵਿਚਾਰੀਆਂ ਮੈਨੂੰ ਦੇਖ ਕੇ ਉਹ ਕੱਚੇ ਸ਼ੈੱਡ 'ਚ ਵਗ ਗਈਆਂ। ਇਹਨਾਂ ਨੂੰ ਪਾਵਾਂ ਦਾਣੇ ਤੇ ਇਹਨਾਂ ਨੂੰ ਪਾਣੀ ਜਿਹਾ ਨੁੱਚੜ ਜਾਣ ਦੇ ਨੂਣ ਵਾਲਾ, ਫਿਰ ਇਹਨਾਂ ਨੂੰ ਮੰਜੇ ਤੇ ਕੱਪੜਾ ਵਿਛਾ ਕੇ ਮੰਜੇ ਤੇ ਕੱਲੀ ਕੱਲੀ ਫਾੜੀ ਕਰ ਦਾਂਗੇ। ਅੱਜ ਮੀਂਹ ਨਾ ਪਵੇ, ਆਪਣਾ ਅਚਾਰ ਪੈ ਜੇ, ਸੁੱਕ ਜੂ ਅੰਬ ਦਾ। ਮੱਕੀ ਦਾ ਅਚਾਰ ਪੈ ਗਿਆ, ਮੱਝਾਂ ਵਾਲਾ ਆਪਣਾ ਪੈ ਜੇ ਹਨਾ। ਇਸ ਤਰ੍ਹਾਂ ਮੌਸਮ ਆ। ਸਵੇਰੇ ਤਾਂ ਐਂ ਤੀ ਵੀ ਮੀਂਹ ਵਾਲਾ ਆਊਗਾ, ਬੱਦਲ ਕਾਲਾ ਬੋਲਾ, ਹਵਾ ਹਨੇਰੀ ਹਨਾ। ਤੇ ਬਾਹਲਾ ਸੀਗਾ, ਹੁਣ ਥੋੜ੍ਹਾ ਜਿਹਾ ਘੱਟ ਹੈ। ਆਪਾਂ ਨਾ ਸ਼ੈੱਡ ਬਾਹਰਲਾ ਸੁੱਕਿਆ ਪਿਆ ਤੇ ਅੰਦਰਲੇ ਸ਼ੈੱਡ ਦੀ ਸਫਾਈ ਕਰ ਦਾਂਗੇ, ਮੱਝਾਂ ਬੰਨ੍ਹ ਕੇ ਬਾਹਰਲੇ ਸ਼ੈੱਡ 'ਚ ਬੰਨ੍ਹ ਦੇਵਾਂਗੇ। ਤੇ ਇੱਧਰ ਮੈਂ ਝਾੜੂ ਲਾ ਦਿੱਤਾ। ਅੱਜ ਬੀਬੀ ਵੀ ਲੇਟ ਹੋ ਗਈ ਆ, ਗੁਰਦੁਆਰੇ ਬਾਹਲਾ ਟਾਈਮ ਲੱਗ ਗਿਆ, ਝਾੜੂ ਲਾਉਂਦੀ ਹੈਗੀ। ਸੁਖਮਨ ਹੋਰੀਂ ਰੋਟੀ ਖਵਾ ਕੇ ਤੋਰ ਦਿੱਤੀ ਆ। ਮਤਲਬ ਸਾਡੀ ਵੀ ਸੱਸ ਨੂੰਹਾਂ ਦੀ ਰੋਟੀ ਹੋਊ, ਖੇਤ ਤਾਂ ਉੱਧਰੋਂ ਹੀ ਜਾਊਗੀ ਸ਼ਾਇਦ। ਕਿਆ ਹੈ ਨਹੀਂ ਬਾਗੀ ਨਾ ਵੀ। ਅੱਛਾ। ਲੋ ਜੀ, ਆਪਾਂ ਹਨਾ ਤੇ ਕੰਮ ਧੰਦਾ ਨਿਬੇੜ ਲਿਆ ਇੱਧਰੋਂ। ਹੁਣ ਆਪਾਂ ਜਾਂਦੇ ਹਾਂ ਮੱਝਾਂ ਵੱਲ ਤੇ ਦਾਣਾ ਪਤਾਣਾ ਕੇਰਾਂ ਤਾਂ ਮੈਂ ਮੱਝਾਂ 'ਚ ਇੱਕ ਝੱਟ ਲਾ ਆਈ, ਕਿਉਂਕਿ ਸਾਰਾ ਦਿਨ ਕੰਮ ਨਹੀਂ ਠੀਕ ਹੋਣੇ। ਕੱਪੜੇ ਮਸ਼ੀਨ 'ਚ ਪਾ ਦੇਣੀ ਆ, ਮੱਝਾਂ ਨਵ੍ਹਾਉਣ ਲੱਗ ਜਾਣੀਆਂ, ਤਾਂ ਕਰਕੇ ਕੰਮ ਆਪਣਾ ਨਿਬੜ ਜੂਗਾ। ਕੀ ਕਰੀਏ, ਕੰਮ ਹੀ ਬਹੁਤ ਹੋ ਜਾਂਦੇ ਨੇਗੇ। ਤੇ ਮੈਂ ਤਾਂ ਸੱਚ ਪੁੱਛੋਗੇ, ਮੈਂ ਸੂਟ ਸਿਲਾਈ ਦੇਣ ਜਾਣਾ ਗਾ, ਉਹ ਵੀ ਨਹੀਂ ਜਾਣ ਦਾ ਟਾਈਮ, ਸੜੇ ਭੜੇ ਜਿਹੇ ਪਾਈ ਫਿਰਦੀ ਆਂ। ਆਹ ਗਰਮੀ ਜੀ ਨਾਲ ਭੱਦੇ ਜਿਹੇ ਹੋ ਗਏ ਜਿਹੜੇ ਸੂਟ ਹੋਰੋਂ ਸਿਲਾਈ ਕਰਾਏ ਸੀਗੇ, ਚੜ੍ਹਦੀਆਂ ਗਰਮੀਆਂ। ਹੁਣ ਇਹ ਪਾਉਣ ਨੂੰ ਮਨ ਨਹੀਂ ਕਰਦਾ, ਫਿੱਟ ਗਏ, ਡੱਬ ਜਿਹੇ ਪੈ ਗਏ ਹਨਾ। ਫਲੀਆਂ ਦੇਖੋ ਕਿੰਨੀਆਂ ਲੱਗੀਆਂ ਪਈਆਂ ਨੇ, ਇਹ ਤੋੜਨੀਆਂ ਨੇ ਹਜੇ। ਫਲ ਹੋਰ ਵੀ ਬਹੁਤ ਚੱਕੇ ਪਏ, ਭਰਿੰਡੀਆਂ ਤੋੜਨ ਵਾਲੀਆਂ ਪਈਆਂ ਨੇ, ਫਲੀਆਂ। ਲੋ ਜੀ, ਜਿਹੜਾ ਟਾਈਮ ਹੈ ਹੁਣ ਵੱਜ ਗਏ ਨੇ 2:30 ਤੇ ਆਪਣਾ ਇੱਧਰ ਘਿਓ ਬਣ ਰਿਹਾ। ਮੈਂ ਨਿਕਲ ਨਾ ਜਾਵੇ, ਮੈਂ ਤਾਂ ਕਰਕੇ ਕਾਹਲੀ ਕਾਹਲੀ ਕੜਛੀ ਫੇਰਦੀ, ਨਿਕਲਦਾ ਤਾਂ ਕਾਹਨੂੰ ਰਿੱਝੀ ਜਾਂਦਾ ਗਾ। ਹੁਣ ਫਿਰ ਤਬਾਰੀ ਵੀ ਨਹੀਂ, ਕਈ ਵਾਰੀ ਨਾ ਬਣੇ ਬਣਾਏ ਘਿਓ 'ਚ ਗਰਮੀ ਆ, ਬਣੇ ਬਣਾਏ ਘਿਓ ਵੀ ਨਿਕਲ ਜਾਂਦਾ ਕਈ ਵਾਰੀ, ਥੱਲੇ ਲਾਹੇ ਤੋਂ ਵੀ ਨਹੀਂ ਹਟਦਾ ਕਈ ਵਾਰੀ ਤਾਂ ਘਿਓ, ਇੰਨਾ ਡੂੰਡੇ ਵੱਜਦੇ ਨੇ। ਤੇ ਹਵਾ ਚੱਲਦੀ ਆ ਬਾਹਰ। ਇੱਥੇ ਪਤਾ ਨਹੀਂ ਮੈਨੂੰ ਗਰਮੀ ਜੀ ਕਿਉਂ ਲੱਗੀ, ਪਤਾ ਨਹੀਂ ਜਿੱਦੇ ਆਪਾਂ ਕੇਸੀ ਨਹਾ ਲਈਏ ਹਨਾ, ਸਿਰ ਤੇ ਤੇਲ ਜਿਹਾ ਲੱਗ ਜਾਣਾ, ਉਹਦੇ ਤਾਂ ਖਾਸ ਕਰਕੇ ਜ਼ਿਆਦਾ ਗਰਮੀ ਆਉਂਦੀ ਹੁੰਦੀ ਹੈ। ਜਿੱਦੇ ਸਿਰ ਤੇ ਤੇਲ ਲਾਉਣਾ ਸਰੋਂ ਦਾ, ਫਿਰ ਦੂਜੇ ਤੇਲ ਨਾਲ ਘੱਟ ਆਉਂਦੀ ਹੈ ਗਰਮੀ। ਜਿੱਦੇ ਆਪਾਂ ਸਰੋਂ ਦਾ ਲਾ ਲਈਏ, ਉਹਦੇ ਜ਼ਿਆਦਾ ਆਉਂਦੀ ਹੈ। ਮੈਂ ਖਾਸ ਕਰਕੇ ਸਰੋਂ ਦਾ ਹੀ ਵੱਧ ਲਾਉਣੀ ਆ। ਲਓ ਜੀ, ਆਪਣਾ ਘਿਓ ਧਰਿਆ ਹੋਇਆ ਬਣ ਜੂ ਹੌਲੀ ਹੌਲੀ। ਚਾਹ ਬਣਾ ਕੇ ਪੀ ਲਈ, ਸੱਸ ਨੂੰਹ ਹੀ ਸੀ ਅੱਜ ਅਸੀਂ ਚਾਹ ਵਾਲੀਆਂ। ਤੇ ਬਾਹਰ ਤਾਂ ਹਵਾ ਲੱਗਦੀ ਹੈ ਜਿੱਥੇ ਲੱਗਦੀ ਹੈਗੀ, ਊਂ ਚੱਲਦੀ ਵੀ ਹੈ, ਲੱਗਦੀ ਘੱਟ, ਪੂਰਾ ਚੱਲਦਾ ਕਹਿੰਦੇ, ਪੂਰਾ ਲੱਗਦਾ ਨਹੀਂ ਹੁੰਦਾ ਹਨਾ। ਕੱਪੜੇ ਲਾਹੁਣ ਵਾਲੇ ਪਏ ਨੇ, ਤੈਹਾਂ ਮਾਰਨ ਵਾਲੀਆਂ ਪਈਆਂ ਨੇ। ਮੈਂ ਘਿਓ ਬਣ ਜਾਣ ਦੇ, ਫਿਰ ਕੱਪੜੇ ਲਾਹਾਂਗੇ, ਮੈਂ ਫਰਿੱਜ ਸਾਫ਼ ਕਰਾਂਗੇ, ਮੈਂ ਮੱਝ ਦਾ ਦਾਣਾ ਧਰਨਾ ਰਿੱਝਣਾ, ਫਿਰ ਦੁਬਾਰਾ ਬਸ ਕੰਮ। ਅੱਜ ਸਾਨੂੰ 12:30 ਹੋ ਗਏ ਕੰਮ ਕਰਦਿਆਂ ਨੂੰ।
ਤੇ 1:45 ਵਜੇ ਤੱਕ ਫਿਰ 12:30, 12:40 ਤੇ ਮੈਂ ਕੰਮ ਨਿਬੇੜੇ ਸੀ। ਉਦੋਂ ਬਾਅਦ 1:40 ਤੇ ਫਿਰ ਮੈਂ ਉੱਠ ਖੜ੍ਹੀ ਸੀ ਤੇ ਉਦੋਂ ਬਾਅਦ ਮੈਂ ਕਿਸੇ ਹਾਲਾ 1:40 ਤੇ ਫਿਰ ਉੱਠ ਕੇ ਫਿਰ ਮੈਂ ਸਿਰ ਸੁਰ ਵਾਹ ਕੇ ਫਿਰ ਮਧਾਣੀ ਲਾ ਕੇ ਚਾਹ ਬਣਾ ਲਈ। ਮੈਂ ਹੁਣ ਘਿਓ ਕੱਢ ਕੇ ਚਾਹ ਪੀ ਲਈ, ਸਲੋ ਤੇ ਕਰਕੇ ਧਰਤਾ। ਹੁਣ ਤਾਂ ਬਸ ਸਲੋ ਤੇ ਹੀ ਆ, ਹੁਣ ਵੀ 400 ਤੇ ਹੀ ਹੈਗਾ। ਤੁਰਦੇ ਫਿਰਦੇ ਕੰਮ ਕਰ ਲਾਂਗੇ ਹਨਾ। ਤੇ 2:30, 2:45 ਦਾ ਟਾਈਮ ਹੈਗਾ। ਤੇ ਕਿਉਂਕਿ ਅੱਜ ਪਤਾ ਨਹੀਂ ਕਿਉਂ ਜੇ ਕੱਲ੍ਹ ਵੀ ਸਾਡੇ ਇੰਨਾ ਕੰਮ ਤਾਂ ਨਾ ਸਾਡਾ ਅਚਾਰ ਪਾਉਣ ਵੇਲੇ, ਲੇਬਰ ਵੇਲੇ ਨਹੀਂ ਵਧਿਆ ਹੈਗਾ, ਜਿੰਨਾ ਕੰਮ ਅੱਜ, ਕੱਲ੍ਹ ਤੇ ਅੱਜ ਵਧ ਗਿਆ। ਪਤਾ ਨਹੀਂ ਕਿਉਂ, ਸਾਰਾ ਦਿਨ ਹੀ, 2 ਦਿਨ ਹੋ ਗਏ ਤਾਣਾ ਤਣੀ ਜਾਂਦੇ ਆਂਗੇ, ਪਤਾ ਨਹੀਂ ਕੀ ਗੱਲ ਹੈਗੀ। ਕੱਲ੍ਹ ਨੂੰ ਆਉਣਗੇ ਆਪਣੇ ਜੀਰੀ ਲਾਉਣ ਵਾਲੇ ਤੇ ਕੱਲ੍ਹ ਨੂੰ ਜੀਰੀ ਲਾਉਣਗੇ ਆਪਣੇ। ਅੱਜ 16 ਤਰੀਕ ਆ ਗਈ ਹੈ ਨਾ, ਕੱਲ੍ਹ ਨੂੰ ਜੀਰੀ ਲਾਉਣਗੇ। ਵਾਹਿਗੁਰੂ ਸੁੱਖ ਵਰਤਾਵੇ, ਸੁੱਖ ਰੱਖੇ। ਤੇ ਦੇਖੋ ਅੱਜ ਖੁਸ਼ਖਬਰੀ ਮਿਲ ਜੇ, ਆਥਣ ਤੱਕ ਤੁਹਾਡੇ ਨਾਲ ਸ਼ੇਅਰ ਕਰਾਂਗੇ ਖੁਸ਼ਖਬਰੀ, ਹਨਾ। ਤੇ ਉਡੀਕ ਜੀ ਹੈਗੀ ਆ ਸਾਨੂੰ, ਫਿਰ ਦੱਸਾਂਗੇ ਤੁਹਾਨੂੰ। ਵਾਹਿਗੁਰੂ ਤੰਦਰੁਸਤੀ ਰੱਖੇ। ਲੋ ਜੀ, ਮਾਤਾ ਚੀਰ ਰਹੀ ਹੈ ਫਲੀਆਂ। ਤੇ ਇਹ ਵੀ ਘਰੋਂ ਥਈਆਂ ਨੇ, ਹੁਣ ਭੈਣਾਂ ਕਹਿਣਗੀਆਂ ਫਲੀਆਂ। ਹੁਣ ਤਾਂ ਥੋੜ੍ਹੀਆਂ ਤੇ ਲੱਗਣ ਲੱਗ ਗਿਆ, ਪਤਾ ਨਹੀਂ ਕਿਉਂ ਬੂਟੇ ਇਹੋ ਜਿਹੇ ਹੋ ਗਏ, ਪੀਲੇ ਜਿਹੇ ਹੋ ਗਏ ਨਾ, ਪਤਾ ਨਹੀਂ ਵੱਧ ਪਾਣੀ ਪੈਂਦਾ ਹੁਣ ਉਹਨਾਂ 'ਚ, ਮੀਂਹ ਰੋਜ਼ ਆ ਜਾਂਦਾ। ਚੌਲ ਘੱਟ ਪਾਣੀ ਭਾਲਦੇ ਨੇ, ਹੁਣ ਰੋਜ਼ ਮੀਂਹ ਆਉਣ ਕਰਕੇ ਰਮ ਜਾਂਦੀ ਹੈ ਸਬਜ਼ੀ ਤੇ ਸਾਰੀ ਸਬਜ਼ੀ ਪੀਲੀ ਜਿਹੀ ਹੋ ਗਈ, ਕਿਉਂਕਿ ਰੋਜ਼ ਪਾਣੀ ਪੈ ਜਾਂਦਾ ਸਬਜ਼ੀ 'ਚ। ਅੱਜ ਵੀ ਤਾਰੂ ਹੋਇਆ ਪਿਆ ਰੱਬ। ਵਿੱਚ ਹੀ ਚੀਰ ਦੇਂਗੀ? ਕੀ ਕਰ ਦੇਂਗੀ? ਕਿਹਦਾ ਫੋਨ ਹੈ?
ਕੋਈ ਨੰਬਰ।
ਲੋ ਭਾਈ, ਗੰਢੇ ਵੀ ਫੜਾ ਦੇਣੇ। ਕਿਹਦਾ ਫੋਨ ਆ ਗਿਆ? ਲੋ ਜੀ, ਹੁਣ ਤੁਹਾਨੂੰ ਦੱਸਦੇ ਹਾਂ ਕੀ ਖੁਸ਼ਖਬਰੀ ਸੀ ਸਾਨੂੰ ਵੀ, ਕੀ ਖੁਸ਼ਖਬਰੀ ਦਾ ਇੰਤਜ਼ਾਰ ਸੀਗਾ। ਤੇ ਕਹਿੰਦੇ ਹੁੰਦੇ ਨੇ 12 ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ, ਸਿਆਣੇ ਬੰਦਿਆਂ ਦੀ, ਔਰਤਾਂ ਦੀ ਕਹਾਵਤ ਹੈ, ਹਨਾ। ਤੇ ਅੱਜ ਆਮਣੀ ਦੀ ਨਣਦ ਕੋਲ ਹੈਗਾ ਜੀ ਮੁੰਡਾ, ਤੇ ਹੁਣ ਆਮਣੀ ਦਾ ਫੋਨ ਆਇਆ ਸੀ ਅੱਧਾ ਘੰਟਾ ਪਹਿਲਾਂ, ਤੇ ਵਾਹਿਗੁਰੂ ਨੇ ਵਧੀਆ ਸੁਣ ਲਈ। ਕਹਿੰਦੇ ਹੁੰਦੇ ਨੇ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਹਨਾ। ਚੱਲ ਮਹਿਕਪ੍ਰੀਤ ਦੇ ਵੀਰ ਆ ਗਿਆ, ਕੁੜੀ ਦਾ ਨਾਮ ਮਹਿਕਪ੍ਰੀਤ ਹੈ, ਤੇ ਰੱਖੜੀ ਵੇਲੇ ਨੂੰ ਹਨਾ ਵੀਰ ਆ ਗਿਆ, ਰੱਖੜੀ ਸਜਾਊ ਗੁੱਟ ਤੇ ਵੀਰ ਦੇ ਆਪਦੇ ਦੇ, ਹਨਾ। ਤੇ ਬਾਕੀ ਇੱਕ ਇੱਕ ਵੀਰ ਰੱਬ ਸਭ ਨੂੰ ਦੇਵੇ, ਕਿਉਂਕਿ ਭੈਣਾਂ ਹਨਾ, ਵੀਰ, ਭੈਣ ਭਰਾ ਹਨਾ, ਦੁੱਖ ਸੁੱਖ ਸਾਂਝਾ ਕਰ ਲੈਂਦੇ ਨੇ। ਜਿਹੇ ਜਿਹੇ ਦੋ ਭੈਣਾਂ ਹੋਣ, ਉਹ ਵੀ ਦੁੱਖ ਸੁੱਖ ਸਾਂਝਾ ਕਰ ਲੈਂਦੇ ਨੇ, ਜਿਹੇ ਭੈਣ ਭਰਾ ਹੋਣ, ਉਹ ਵੀ ਦੁੱਖ ਸੁੱਖ ਆਪ ਵਿੱਚ ਦੀ ਸਾਂਝਾ ਕਰ ਲੈਂਦੇ ਨੇ। ਜਿਹੜਾ ਦੁੱਖ ਸੁੱਖ ਉਹ ਕਹਿੰਦੇ ਹੁੰਦੇ ਨੇ ਆਪਦੇ ਭੈਣ ਭਾਈ ਨਾਲ ਫਰੋਲ ਲੈਣੇ ਆਪਾਂ, ਉਹ ਚਾਚੇ ਤਾਏ ਦੇ ਮੁੰਡਿਆਂ ਕੋਲੇ ਜਾਂ ਕਿਸੇ ਹੋਰ ਕੋਲੇ ਨਹੀਂ ਫਰੋਲਿਆ ਜਾਂਦਾ ਹੁੰਦਾ, ਤੇ ਆਪਦੇ ਭੈਣ ਭਾਈ ਕੋਲੇ ਦੁੱਖ ਸੁੱਖ ਫਰੋਲਿਆ ਜਾਂਦਾ ਹੈਗਾ। ਤੇ ਵਾਹਿਗੁਰੂ ਨੇ ਵਧੀਆ ਸੁਣ ਲਈ। ਚਲ ਖੁਸ਼ਖਬਰੀ ਤੁਹਾਨੂੰ ਮੈਂ ਪਹਿਲਾਂ ਸਵੇਰੇ ਕਿਹਾ ਸੀਗਾ ਵੀ ਖੁਸ਼ਖਬਰੀ ਆਉਣ ਦੀ ਉਡੀਕ ਆ ਸਾਨੂੰ, ਸਾਨੂੰ ਇਸੇ ਖੁਸ਼ਖਬਰੀ ਦੀ ਉਡੀਕ ਸੀਗੀ। ਤੇ ਬੀਬੀ ਤਾਂ ਸਵੇਰ ਦਾ, ਬੀਬੀ ਕਹਿੰਦੀ ਮੈਂ ਤਾਂ ਫੋਨ ਕੋਲੇ ਧਰੀ ਬੈਠੀ ਸੀ। ਸੋਹਣਾ ਮੁੰਡਾ ਹੈ ਨਾ, ਮੈਕੂ ਵਰਗਾ ਹੀ ਹੈਗਾ। ਸੋਹਣਾ ਮੁੰਡਾ ਬਲਾ ਹੀ ਸੋਹਣਾ ਹੈਗਾ। ਤੇ ਵਾਹਿਗੁਰੂ ਨੇ ਰੰਗ ਲਾਤੇ ਹੈ ਨਾ। ਚਲੋ ਦੋਨੇ ਭੈਣ ਭਰਾ ਸੁਖਵਿੰਦਰ ਆਮਣੀ ਤੇ ਉਹਦੀ ਨਣਦ ਹੈ ਨਾ, ਤੇ ਇੱਕੋ ਜਿਹੇ ਹੋ ਗਿਆ ਪਰਿਵਾਰ। ਤੇ ਇਹਦੇ ਦੋ ਕੁੜੀਆਂ ਮੁੰਡਾ ਹੋ ਗਿਆ ਆਮਣੀ ਦੇ, ਤੇ ਉਹਦੇ ਕੁੜੀ ਮੁੰਡਾ ਹੋ ਗਿਆ। ਤੇ ਅੱਜ ਕੁੜੀ ਦਾ ਵੀ ਜਨਮ ਦਿਨ ਹੈ ਜੀ, 12 ਸਾਲਾਂ ਬਾਅਦ ਹੋਇਆ ਗਾ, 13ਵਾਂ ਸਾਲ ਲੱਗਾ ਕੁੜੀ ਨੂੰ ਅੱਜ। ਤੇ 12 ਸਾਲਾਂ ਬਾਅਦ ਵਾਹਿਗੁਰੂ ਨੇ ਸੁਣ ਲਈ। ਤੇ ਸਿਆਣੀਆਂ ਔਰਤਾਂ ਦੀ ਕਹਾਵਤ ਆ, ਕਹਿੰਦੇ 12 ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ, ਆਸ ਰੱਖੀਏ ਨਾ। ਤੇ ਮੈਂ ਹਰ ਇੱਕ ਵੀਡੀਓ 'ਚ ਹੀ ਕਹਿਣੀ ਹੁੰਨੀ ਆ, ਭੈਣਾਂ ਕਹਿ ਦਿੰਦੀਆਂ ਨੇ ਸਾਨੂੰ ਆਏਂ ਆ ਔਖੀਆਂ, ਅਸੀਂ ਆਏਂ ਔਖੀਆਂ, ਵਾਹਿਗੁਰੂ ਹਨਾ, ਮੈਂ ਕਹਿਣੀ ਹੁੰਨੀ ਆ ਵਾਹਿਗੁਰੂ ਤੇ ਭਰੋਸਾ ਰੱਖੋ। ਇੱਕ ਵਾਹਿਗੁਰੂ ਆਪਾਂ ਆਸ ਨਾ ਛੱਡੋ, ਇੱਕ ਅਰਦਾਸ ਨਾ ਛੱਡੋ, ਆਪਣੀਆਂ ਸਾਰੀਆਂ ਹਨਾ ਵਾਹਿਗੁਰੂ ਆਪੇ ਜਿੰਨੀਆਂ ਵੀ ਆਪਾਂ ਮੰਗਾਂ ਮੰਗਦੇ ਆ ਵਾਹਿਗੁਰੂ ਦਿੰਦਾ ਹੈਗਾ। ਕਿਸੇ ਨੂੰ ਛੇਤੀ ਦੇ ਦਿੰਦਾ, ਕਿਸੇ ਨੂੰ ਹਨਾ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪੈਂਦਾ। ਤੇ ਕਹਿੰਦੇ ਹੁੰਦੇ ਨੇ ਬਸ ਆਸ ਨਾ ਛੱਡੋ, ਅਰਦਾਸ ਨਾ ਛੱਡੋ, ਵਾਹਿਗੁਰੂ ਦਾ ਪੱਲਾ ਨਾ ਛੱਡੋ। ਤੇ ਜਿਹੜਾ ਕੁਛ ਦੇਣਾ ਵਾਹਿਗੁਰੂ ਨੇ ਦੇਣਾ ਹੈ ਨਾ, ਤੇ ਵਾਹਿਗੁਰੂ ਦੀ ਦਾਤ ਆ ਇਹ। ਤੇ ਜੇ ਆਪਣੇ ਆਪਣੇ ਹੱਥ ਵੱਸ ਹੋਵੇ ਆਪਾਂ ਹਨਾ ਕੋਈ ਵੀ ਚੀਜ਼ ਆਪਾਂ ਖਰੀਦ ਲੈਣੇ ਆ, ਤੇ ਜਿਹੜੀ ਵਾਹਿਗੁਰੂ ਦੇ ਹੱਥ ਆ ਉਹ ਤਾਂ ਵਾਹਿਗੁਰੂ ਨੇ ਦੇਣੀ ਹੁੰਦੀ ਹੈਗੀ। ਚਲੋ ਜੀ, ਆਪਾਂ ਤੁਹਾਡੇ ਨਾਲ ਖੁਸ਼ੀ ਸਾਂਝੀ ਕਰ ਲਈ ਹੈ। ਹੁਣ ਆਪਾਂ ਧਰ ਦਿਆਂਗੇ ਸਬਜ਼ੀ। ਮੈਂ ਸਬਜ਼ੀ ਧਰਦੀ ਸੀਗੀ ਤੇ ਮੈਂ ਪਹਿਲਾਂ ਰਾਜੀਏ ਲਾਇਆ ਸੀ ਅਮਨ ਨੂੰ ਫੋਨ, ਤੇ ਫਿਰ ਅਮਨ ਉਰੋਂ ਕਿਤੇ ਜਵਾਕ ਸਕੂਲੋਂ ਆਏ ਹੋਣਗੇ, ਉਹਨਾਂ ਨੂੰ ਚਾਹ ਪਾਣੀ ਪਿਆਉਂਦੀ ਸੀ। ਫਿਰ ਨੀਤੂ ਨੇ ਲਾ ਲਿਆ ਸੀ ਫੋਨ, ਕਹਿੰਦੀ ਭੂਆ ਫੋਨ ਕੀਤਾ ਸੀ? ਮੈਂ ਵੈਸੇ ਹੀ ਕਰ ਲਿਆ ਸੀ ਪੁੱਤ ਫੋਨ, ਮੈਂ ਵੀ ਸੁੱਖ ਸਾਂਦ ਦੀ ਮਾਰੀ ਨੇ। ਤੇ ਫਿਰ ਅਸੀਂ ਨਣਦ ਭਰਜਾਈ ਨੇ ਖੂਬ ਗੱਲਾਂ ਕੀਤੀਆਂ। ਤੇ ਮੈਂ ਫਿਰ ਸਮਾਨ ਵੀ ਉਹਦੇ ਨਾਲ ਗੱਲਾਂ ਕਰਦੀ ਕਰਦੀ ਨੇ ਧਰਿਆ ਹਨਾ ਫਰਿੱਜ ਦੇ ਵਿੱਚ ਕੁਛ। ਤੇ ਭੂਆ ਭਤੀਜੀ ਨੇ ਕਰੀਆਂ, ਜੋ ਭੈਣ ਭਾਈ ਨੇ ਕਰੀਆਂ, ਤਰਸੇਮ ਨੇ ਕਰੀਆਂ ਖੁੱਲ੍ਹ ਕੇ ਗੱਲਾਂ। ਕਹਿੰਦੇ ਅੱਜ ਅਸੀਂ ਵਿਹਲੇ ਹੋ ਗਏ, ਉਹਨਾਂ ਨੇ ਜੀਰੀ ਲਾ ਦਿੱਤੀ ਆ, ਪਰਸੋਂ ਦੀ ਲਾ ਰੱਖ ਦਿੱਤੀ ਆ, ਪਰ 2 ਦਿਨ ਹੋ ਗਏ ਮੈਥੋਂ ਫੋਨ ਵੀ ਨਹੀਂ ਹੋਇਆ ਸੀਗਾ। ਤਾਂ ਕਰਕੇ ਮੈਨੂੰ ਐਂ ਸੀ ਵੀ ਕੰਮ ਆ ਹਨਾ, ਵੀ ਚੱਲ ਉਹ ਵੀ ਬਿਜੀ ਦੇ ਰਹਿੰਦੀਆਂ ਨੇ, ਸੱਸ ਨੂੰਹਾਂ ਕੰਮ ਕਰਦੀਆਂ ਨੇ।
ਤੇ ਕਰ ਲੈਣ ਦੋ, ਲਾ ਲੈਣ ਦੋ ਜੀਰੀ। ਕਹਿੰਦੇ ਅੱਜ ਅਸੀਂ ਵਿਹਲੇ ਹੋ ਗਏ ਗੱਲਾਂ ਮਾਰਨ ਨੂੰ, ਹੱਸਣ ਲੱਗ ਗਏ। ਮੈਂ ਭਾਈ ਅਸੀਂ ਤਾਂ ਵਿਹਲੇ ਹੋਏ ਨਹੀਂ, ਹਜੇ ਤਾਂ ਸਾਡੇ 7 ਕਿੱਲੇ ਜੀਰੀ ਦੇ ਪਏ ਨੇ ਲਾਉਣ ਵਾਲੇ। ਚਲੋ ਕਹਿੰਦੇ ਜਿਵੇਂ ਸਾਡੀ ਲੱਗ ਗਈ ਭਾਈ ਤੁਹਾਡੀ ਵੀ ਲੱਗ ਜੂਗੀ। ਤੇ ਕਿਸੇ ਦੀ ਗੇਤੀ, ਕਿਸੇ ਦੀ ਪਸੇਤੀ, ਹਨਾ। ਸਾਰੇ ਕੰਮ ਹੋ ਜਾਂਦੇ ਨੇ, ਬਸ ਆਪਾਂ ਬੰਦੇ ਨੂੰ ਹੀ ਮੈਂ ਮੈਂ ਹੋ ਜਾਂਦੀ ਹੈ ਵੀ ਮੈਂ ਉਹ ਤੋਂ ਪਹਿਲਾਂ ਕਰ ਲਾਂ, ਮੈਂ ਉਹ ਤੋਂ ਪਹਿਲਾਂ ਕਰ ਲਾਂ। ਜਿਵੇਂ ਜਿਵੇਂ ਚੀਜ਼ ਮੱਕੀ ਬੀਜੀ ਸੀ, ਉਵੇਂ ਉਵੇਂ ਅਚਾਰ ਪੈ ਗਿਆ, ਉਵੇਂ ਉਵੇਂ ਆਪਣੀ ਜੀਰੀ ਲੱਗ ਜੂ। ਤੰਦਰੁਸਤੀ ਰੱਖੇ ਰੱਬ, ਬਰਕਤਾਂ ਪਾਵੇ। ਤੇ ਬਸ ਆਪਾਂ ਰੱਬ ਮੂਹਰੇ ਇਹੀ ਅਰਦਾਸ ਕਰਦੇ ਹਾਂ ਤੇ ਵਾਹਿਗੁਰੂ ਸਰੀਰ ਨਾਲ ਤੰਦਰੁਸਤੀ ਬਖਸ਼ੀਂ। ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਹੈ ਤੇ ਦੁੱਖ ਸੁੱਖ ਵੀ ਆਉਂਦੇ ਜਾਂਦੇ ਰਹਿੰਦੇ ਨੇ ਤੇ ਤੰਦਰੁਸਤੀ ਮੰਗੀਏ ਰੱਬ ਤੋਂ, ਹਨਾ।
ਆਦਰ ਦੇ ਵੀ ਝੁੱਗਾ ਪਾਏ ਤੇ ਨਾ।
ਹੈਂ?
ਆਦਰ ਦੇ ਵੀ ਝੁੱਗਾ ਪਾਏ, ਥੱਲੇ ਕੋਟੀ ਜਿਹੀ ਕਾ ਆਪ ਪਾਉਂਦੇ ਨੇ ਪੁੱਤ।
ਡਾਕਟਰ ਨਹੀਂ ਪਾਉਂਦੇ ਨੇ ਆਪ?
ਹਾਂ, ਪਹਿਲਾਂ।
ਉਸੇ ਡਾਕਟਰ ਨੇ ਜਿਹਦੇ ਆਮਣੀ ਤੇ। ਅੱਛਾ।
ਉਹਦੇ ਝੁੱਗਾ ਆਦਰ ਦੇ ਪਾਇਆ।
ਕਹਿੰਦੇ ਵੀ ਬਰਨਾਲੇ ਆ, ਪਤਾ ਨਹੀਂ ਕਿਹੜਾ ਹਸਪਤਾਲ ਆ, ਉਹ ਡਾਕਟਰ ਨਵ੍ਹਾ ਕੇ ਕੇਰਾਂ ਬੱਚੀ ਦੇ ਆਪਦੇ ਕੋਲੋਂ ਕੱਪੜੇ ਪਾਉਂਦੇ ਨੇਗੇ, ਬੀਬੀ ਐਂ ਦੱਸਦੀ ਐ। ਕਹਿੰਦੀ ਗੁਰਾਦਰ ਦੇ ਵੀ ਉਹਨਾਂ ਨੇ ਪਾਏ ਸੀਗੇ ਤੇ ਬੀਬੀ ਉਰੋਂ ਉੱਥੇ ਸੀ, ਹੈਂ?
ਫੇਰ ਅਸੀਂ ਮੋਟੇ ਪਾਤੇ, ਸਿਆਲ ਸੀ ਨਾ।
ਹਾਂ, ਫਿਰ ਇਹ ਹੁਣ ਗਰਮੀ ਕਰਕੇ ਪਤਲੇ ਪਾਏ ਨੇ ਇਹਨਾਂ ਨੇ। ਚਲੋ ਜੀ, ਆਪਾਂ ਮਿਲਦੇ ਆਂ ਫੇਰ ਤੇ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਰ ਲਈ। ਲੋ ਜੀ, ਆਪਾਂ ਪਾਉਣਾ ਅਚਾਰ ਅੰਬ ਦਾ। ਤਾਂ ਇਹਦੇ ਵਿੱਚ ਪਾਵਾਂਗੇ ਆਪਾਂ ਕਲੌਂਜੀ, ਮੇਥੇ, ਸੌਂਫ, ਹਲਦੀ, ਮਿਰਚ, ਨੂਣ, ਤੇਲ, ਖੰਡ। ਤੇ ਤਿੰਨ ਚੀਜ਼ਾਂ, ਚੌਥੀ ਚੀਜ਼ ਤੇਲ, ਪੰਜਵੀਂ, ਛੇਵੀਂ, ਸੱਤ ਚੀਜ਼ਾਂ ਪਾ ਪਾ ਕੇ ਬਣਾਇਆ ਜਾਊਗਾ। ਕੱਲ੍ਹ ਆਪਾਂ ਨੂਣ ਪਾ ਕੇ ਇੱਕ ਰਾਤ ਵਾਸਤੇ ਰੱਖਤੇ, ਦਿਨੇ ਸਾਰਾ ਦਿਨ ਸੁਕਾ ਲਿਆ। ਹੁਣ ਆਪਾਂ ਬੀਬੀ ਪਾਉਂਦੀ ਹੈ। ਅਚਾਰ। ਮੈਂ ਜਿਹੜਾ ਸਮਾਨ ਦੀ ਘਾਟ ਪਾ ਦੂੰ, ਉਹ ਲਿਆ ਕੇ ਦੂੰਗੀ। ਪਿਛਲੇ ਸਾਲ ਵਾਲਾ ਅਚਾਰ ਵੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਇਆ ਸੀ, ਬਹੁਤ ਵਧੀਆ ਪਿਆ ਸਾਡਾ। ਇਹਨੂੰ ਮਿਰਚਾਂ ਨੂੰ ਨਾ ਧੁੱਪ ਲਵਾਉਣ ਵਾਲੀ ਹੈ। ਧੁੱਪ ਲਵਾ ਕੇ ਸਾਣ ਕੇ ਧਰਾਂਗੇ, ਹਨਾ। ਲੋ ਜੀ, ਇਹ ਆਪਾਂ ਦੋ ਵਾਰ ਚ ਪਾਵਾਂਗੇ। ਆਪਾਂ ਨੇ 12 ਕਿਲੋ ਅੰਬ ਲੈਤੇ ਸੀ, 2 ਕਿਲੋ ਘਟ ਗਏ ਹੋਣਗੇ, 2 ਕਿਲੋ ਗਿਟਕਾਂ ਨਿਕਲ ਗਈਆਂ ਹੋਣਗੀਆਂ। ਤੇ ਅੱਧਾ ਮਸਾਲਾ ਇਹ ਚ ਪਾ ਲਿਆ, ਅੱਧਾ ਉਹ ਚ ਪਿਆ ਅੰਬ, ਜਾਣੀ ਕਿ ਆਪਣੇ ਬੱਠਲ ਛੋਟਾ ਲੈਤਾ ਹੈ ਬੀਬੀ ਨੇ, ਕਹਿੰਦੀ ਚੱਲ ਦੋ ਗੇਲਾਂ ਚ ਰਲਾ ਕੇ ਪਾ ਦਾਂਗੇ। ਤੇਲ ਆਪਾਂ ਬਾਅਦ ਚ ਵੀ ਦੇਖ ਕੇ ਪਾ ਦੇਵਾਂਗੇ ਉੱਪਰ, ਜਿੰਨਾ ਕੁ ਹੁਣ ਪਊਗਾ ਵਿੱਚ ਰਲਾ ਕੇ ਪਾ ਦੇਵਾਂਗੇ। ਠੀਕ ਆ ਜੀ। ਆਹ ਇੱਕ ਗੜਵੀ ਹੋਰ ਲਿਆਉਣੀ ਉਹਦੇ ਵਾਸਤੇ ਨਾ।
ਵਾਹਿਗੁਰੂ।
ਧੰਨ ਗੁਰੂ ਰਾਮਦਾਸ ਸਾਹਿਬ ਵੀ ਮਾਸੀ ਪਾਉਣ ਆ ਗਈ।
ਉਹ ਤਾਂ ਰੱਬ ਦੇ ਘਰ ਹੀ ਆ।
ਇੱਕ ਤਾਂ ਜੇ ਬੇਟੇ ਮੇਰੇ ਆਹ ਕੋਰ ਪੱਕੀ ਪਈ ਆ। ਹੁਣ ਅੱਜ ਕੱਲ੍ਹ ਆ ਕੇ ਮੇਰੇ ਕੋਰਾਂ ਪੱਕਣੀਆਂ ਸ਼ੁਰੂ ਹੋ ਜਾਂਦੀਆਂ, ਪਹਿਲਾਂ ਮੇਰੇ ਹੱਥ ਖਰਾਬ ਹੁੰਦੇ ਸੀਗੇ। ਵਿੱਚ ਹੁਣ ਕੀ ਪਾਈ ਇਹਦੇ ਵਿੱਚ?
ਪਾਈ ਗਿਆ ਸਾਰਾ ਕੁਛ ਨਾ।
ਥੱਲੇ ਥੱਲੇ ਕੁਛ ਰਿਹਾ ਤਾਂ ਨਹੀਂ ਕਹਿਣੀ, ਆਲੇ ਦੁਆਲੇ ਸਮਾਨ ਜਿਹੜਾ।
ਜੇ ਛੋਲੇ ਜਿਹੇ ਭਿਉਂ ਰੱਖੇ ਸੀ ਕੱਲ।
ਉਹ ਤਾਂ ਪਾ ਰਹੇ ਸੀ, ਪਾ ਰਹੇ ਸੀ ਥੱਲੇ ਛੋਲੇ ਪਾਏ ਸੀ, ਐਤਕੀ ਮੰਗਾਏ ਨਹੀਂ। ਥੋੜਾ ਜਿਹਾ ਕੱਪੜਾ ਫੇਰਨ ਵਾਲਾ ਇਹਦੇ, ਹਜੇ ਗਿੱਲਾ ਜਿਹਾ ਲੱਗਦਾ।
ਫੇਰ ਉਹਦੇ ਉਹ ਫੇਰ ਦੋ।
ਲੋ ਜੀ, ਆਪਣੇ ਪੀਪਾ ਵਧੀਆ ਸਾਫ਼ ਹੋ ਗਿਆ ਗੇਲਣ। ਹੁਣ ਤਾਂ ਵਧੀਆ। ਖੰਡ ਦਾ ਕੌਲਾ ਹੋਰ ਲਿਆਵਾਂ ਹਨਾ?
ਹਾਂ, ਇਹਦੇ ਵਿੱਚ ਪਾ ਦੇ ਕੇਲਾਂ ਨੂੰ।
ਥੱਲੇ।
ਹੋਰ ਉਹ ਮੱਖੀਆਂ ਜਿਹੀਆਂ ਪਤਾ ਨਹੀਂ ਕਿੱਥੋਂ ਆਉਂਦੀਆਂ।
ਇਹ ਤਾਂ ਜਦੋਂ ਖੰਡ ਕੱਢ ਲੈ ਚਾਹੇ ਗੁੜ ਕੱਢ ਲੈ, ਨਾਲ ਦੀ ਨਾਲ ਮੱਖੀ ਦਾ ਭਣਝਾਟਾ ਨਾਲ ਦੀ ਨਾਲ ਆ ਜਾਂਦਾ। ਲੋ ਜੀ, ਅਚਾਰ ਪੈਣ ਨੂੰ ਕੋਈ ਟਾਈਮ ਨਹੀਂ ਲੱਗਦਾ, ਅਚਾਰ ਆਪਣਾ ਪੈ ਗਿਆ। ਹਜੇ ਮੈਂ ਮੱਝਾਂ ਨੂੰ ਪਾਣੀ ਪਿਆ ਕੇ ਆਈ ਆਂਗੀ, ਹਜੇ ਗੋਹਾ ਸੁੱਟਣ ਵਾਲਾ ਪਿਆ, ਧਾਰਾਂ ਕੱਢਣ ਵਾਲੀਆਂ ਪਈਆਂ ਨੇ, ਕਿਉਂਕਿ ਜਦੋਂ ਅਚਾਰ ਪਾਉਣਾ ਹੁੰਦਾ ਸਾਨੂੰ ਆਹੀ ਟਾਈਮ ਹੁੰਦਾ। ਉਧਰ ਮੇਰਾ ਮੱਝਾਂ 'ਚ ਜਾਣ ਦਾ ਟਾਈਮ ਹੁੰਦਾ, ਉਧਰ ਅਚਾਰ ਪਾਉਣ ਦਾ ਟਾਈਮ ਹੁੰਦਾ, ਚਾਹੇ ਕਿੰਨਾ ਹੀ ਭੱਜ ਲਈਏ, ਆਹ ਟਾਈਮ ਸਾਨੂੰ ਆਏ ਸਾਲ ਆਉਣਾ ਹੀ ਹੋਣਾ ਹੀ ਹੋਣਾ। ਚਾਹੇ ਤੁਸੀਂ, ਹਾਂ, ਪਰ ਚਾਹੇ ਤੁਸੀਂ ਪਰ ਵਾਲੀ ਵੀਡੀਓ ਕੱਢ ਕੇ ਦੇਖ ਲਓ, ਪਰ ਵੀ ਇਸੇ ਟਾਈਮ ਤੇ ਧਾਰਾਂ ਟਾਈਮ ਸੀਗਾ, ਹਨਾ ਬੀਬੀ?
ਲੈ ਉਹ ਪਾ ਦੇ ਹੁਣ ਬੱਠਲ 'ਚ।
ਹਾਂ, ਉਹ ਪਾਉਣੀ। ਇਹ ਤਾਂ ਘੱਟ ਨੇ ਹੁਣ। ਰਹਿ ਗਈ ਬਸ ਖੰਡ ਪਾਤੀ ਹੈ ਨਾ ਇਹ 'ਚ। ਲੋ ਜੀ, ਆਹ ਅਚਾਰ ਵੀ ਪਿਛਲਾ ਅਚਾਰ ਵੀ ਰਲ ਗਿਆ ਤੇ ਆਪਣਾ ਸਮਾਨ ਆਪਾਂ ਕਰ ਦਿਆਂਗੇ ਵੀਡੀਓ the and. ਅਸੀਂ ਤਾਂ ਇਸ ਤਰ੍ਹਾਂ ਅਚਾਰ ਪਾਉਣੇ, ਸਾਡਾ ਖਰਾਬ ਹੋਇਆ ਨਹੀਂ, ਤੁਹਾਨੂੰ ਪਿਛਲੇ ਸਾਲ ਵਾਲਾ ਦਿਖਾਇਆ ਸੀਗਾ। ਜੇ ਐਤਕੀਂ ਖਰਾਬ ਹੋ ਗਿਆ ਤਾਂ ਦੱਸਾਂਗੇ ਹੁਣ, ਪਰ ਸਾਡਾ ਕਦੇ ਹੋਇਆ ਤਾਂ ਹੈ ਨਹੀਂ, ਹਨਾ। ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।